ਕੈਂਡੀਡੇਟ ਵੀ ਨਹੀਂ ਜਾਣਦੇ। ਚਾਰ ਬੰਦੇ ਭੇਜ ਦੋ ਅੰਦਰ।
ਲੈ ਲੈ ਜਾ।
ਚਾਰ ਬੰਦੇ ਦੇ ਦਿਓ, ਚਾਰ ਬੰਦੇ ਅੰਦਰ ਲੈ ਜਾਓ।
ਪੰਜ ਬੰਦੇ, ਉਹ ਪੰਜ ਬੰਦੇ, ਕੱਢ ਲਓ, ਆਪੇ ਕੱਢ ਲਓ ਬੰਦੇ।
ਆ ਗਏ, ਆ ਗਏ, ਆ ਗਏ ਘਰ ਦੇ
ਆ ਲੇਡੀ ਨੂੰ ਲੈ ਜਾ ਅੰਦਰ, ਲੇਡੀ ਨੂੰ, ਬੱਚੇ ਨਾ ਕੁਛ ਹੋ ਜਾਏ।
ਬੱਚੇ ਗੋਦੀ ਆ, ਗੋਦੀ ਬੱਚਾ। ਬੱਚੇ ਬੱਚੇ ਦੇਖ ਗੋਦੀ ਯਾਰ, ਆ ਦੇਖ ਯਾਰ, ਹੱਥ ਬੰਨ ਲੈ ਯਾਰ ਤੁਹਾਡੇ ਸਾਹਮਣੇ ਯਾਰ।
ਜਨਾਨੀ ਲਗਾ ਦਿਓ, ਜਨਾਨੀ ਨੂੰ ਤਾਂ ਜਾਣ ਦੇ ਲਵੇ, ਕਿਹੜਾ ਕਾਗਜ਼ ਨੇ।
ਜਾਣ ਤਾਂ ਦੇ ਯਾਰ।
ਦੇਖਦੇ ਜਾਣ ਦਿੰਦੇ ਕਿ ਨਹੀਂ।
ਜਾਣ ਦੇ, ਦੇਖਦੇ ਜਾਣ ਦਿੰਦਾ ਕਿ ਨਹੀਂ ਜਾਣ ਦਿੰਦਾ ਯਾਰ।
ਓ ਯਾਰ, ਇੱਕ ਮਿੰਟ
ਆ ਖੜ ਜਾ, ਕੀ ਕਰ ਲੇਗਾ ਤੂੰ ਜਾ ਕੇ? ਤਾਂ ਜਾਣ ਦੇ ਨਹੀਂ
ਯਾਰ, ਖੜ ਜਾਓ ਯਾਰ, ਫਿਰ ਇਹਨਾਂ ਨੂੰ ਤਾਂ ਆਪਾਂ ਪਿੱਛੇ ਕਰ ਲਈਏ।
ਓਏ ਤਾਂ ਬੰਦੇ ਨੇ ਦੇਖ, ਕੋਈ ਨਹੀਂ, ਇਹਨਾਂ ਨੂੰ ਤਾਂ ਦੇਖਦੇ ਜਾਣ ਦਿੰਦਾ ਕਿ ਨਹੀਂ। ਇਹਨਾਂ ਨੂੰ ਜਾਣ ਦੇ।
ਇਹਨੇ ਪਾਣੀ ਨਹੀਂ ਮੰਗਣਾ।
ਕੋਈ ਨਹੀਂ, ਮੈਂ ਦੇਖਦਾ ਦੇਖਦਾ ਦੇਖ, ਤੁਹਾਡੇ ਕਰਕੇ ਉਹ ਬਹਾਨਾ ਬਣਾ ਦਾਂਗੇ, ਦੱਸੋ।
ਅੰਦਰ ਵੜਨੇ ਪਰਲੇ ਪਾਸਿਓਂ ਨਾ। ਬੰਦ ਹੀ ਬੰਦ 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 ਬੰਦ।
ਓਰੇ ਬੰਦ ਹੋਣਗੇ, ਉਰੋਂ ਨਹੀਂ ਲੰਘੋ।
ਓਏ ਉੱਥੋਂ ਟੱਪ ਕੇ ਲੰਘ ਜਾਂਗੇ।
ਓਏ ਲੇਡੀ ਨੂੰ ਆਉਂਦਾ ਯਾਰ। ਹਾਂਜੀ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ!
ਉਹ ਲੇਡੀਜ਼ ਨੂੰ ਭੇਜ ਦਿਓ ਅੰਦਰ, ਲੇਡੀਜ਼ ਨੂੰ, ਜਵਾਕ ਨਾ
ਜਵਾਕ ਨਾ ਮਰਵਾ ਦਿਓ ਯਾਰ, ਮੁਲਾਜ਼ਮ ਚੰਗੇ, ਦੂਜੇ ਬੰਦੇ ਗੱਲ ਪੈ ਰਹੇ।
ਤੁਸੀਂ ਤਾਂ ਜਾਓ ਅੰਦਰ।
ਆ ਦੇਖ, ਆ ਮੁਲਾਜ਼ਮ ਦੇਖ, ਆ ਜ਼ਿਆਦਾ ਕਰ ਰਹੇ ਆ ਜਿਹੜਾ।
ਸਾਹਿਬ ਸਿੰਘ ਲੱਗੇ ਤੁਸੀਂ ਅੰਦਰ।
ਇਹ ਜ਼ਿਆਦਾ ਧੱਕਾ ਕਰ ਰਿਹਾ।
ਉਹਦਾ ਕੰਧਾਂ ਟੱਪ ਗਏ, ਉਹ ਫੜ ਲਓ, ਕੰਧਾਂ ਟੱਪ ਗਏ ਓਏ। ਤੁਸੀਂ ਚੜ ਜਾਓ।
ਉਹ ਕੰਧਾਂ ਟੱਪ ਗਏ।
ਤੁਸੀਂ ਕਰ ਲਓ।
ਸਾਡੀ ਕੀ ਕਰਾਂਗੇ ਜਾ ਕੇ?
ਜਾ ਕੇ ਜਾਓ, ਖੜੇ ਮਾਰ ਦੋ।
ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਗੁੰਡਾਗਰਦੀ ਕੰਧ ਟੱਪ ਕੇ।
ਆਹ ਦੇਖੋ ਜੀ, ਕੰਧ ਟੱਪ ਕੇ ਵੜ ਚੁੱਕੇ ਨੇ ਜੀ।
ਉਹ ਜਾਓ।
ਆਮ ਆਦਮੀ ਪਾਰਟੀ ਦੇ ਵਰਕਰ ਅੰਦਰ ਕੈਂਡੀਡੇਟ ਨੂੰ ਫਾਰਮ ਨਹੀਂ ਭਰਨ ਦੇ ਰਹੇ ਹੈਗੇ।
ਆ ਫੜੀ ਮੇਰੀ ਰਿਕਾਰਡਿੰਗ, ਮੜ ਕੇ ਚੜਨਾ ਹੈ।
ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਕੈਂਡੀਡੇਟ ਅਤੇ ਕਵਰਿੰਗ ਕੈਂਡੀਡੇਟ ਨੂੰ ਅੰਦਰ ਨਹੀਂ ਜਾਣ ਦੇ ਰਹੇ ਹੈਗੇ।
ਆਮ ਪਾਰਟੀ ਬਹੁਤ ਧੱਕਾ ਕਰ ਰਹੀ ਹੈ।
ਸਾਲਾ ਗਾਲਾਂ ਕੱਢਦਾ ਬਾਹਰ ਵੀ। ਲੰਘ ਗਿਆ ਉਮੀਦਵਾਰ ਤੁਹਾਡਾ? ਲੰਘ ਗਿਆ। ਲੰਘ ਗਿਆ ਕਿੰਨਾ ਸੋਮਾ ਲੰਘ ਗਿਆ। ਉਧਰ ਲੱਗ ਗਿਆ।
ਇਹ ਤੁਸੀਂ ਕਰਵਾ ਰਹੇ ਹੋ? ਇਹ ਤੁਸੀਂ ਕਰਾ ਰਹੇ ਹੋ? ਤੁਸੀਂ ਕਰਾ ਰਹੇ ਹੋ?
ਕਾਗਜ਼ ਪਾੜ ਦਾ, ਕਾਗਜ਼ ਫੜੋ ਤੋ। ਚਲੋ, ਕਾਗਜ਼ ਪਾੜ ਤੇ ਨਿਬੜ ਗਿਆ ਕੰਮ ਜਾਣ ਦੋ। ਕੋਈ ਨਹੀਂ, ਕਾਗਜ਼ ਪਾੜ ਤੇ ਨਿਬੜ ਗਿਆ। ਚਲੋ, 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 ਚਲੋ।
ਉਹਦਾ ਕਾਗਜ਼ੀ ਪਾੜ ਦੇ ਕੰਮ ਨਿਬੜ ਗਿਆ। ਐਸਡੀਐਮ ਨੂੰ ਬੁਲਾਓ ਇੱਕ ਵਾਰੀ, ਅੰਦਰ ਬੁਲਾ ਲਓ, ਐਸਡੀਐਮ ਸਾਹਿਬ ਨੂੰ ਬੁਲਾ ਲਓ, ਐਸਡੀਐਮ ਨੂੰ ਬੁਲਾ ਲਓ ਜੀ ਅੰਦਰ। ਚੁੱਪ ਕਰ, ਸਾਂਭ ਕੇ ਰੱਖ ਮੇਜਰ ਵਾਲ ਵੀ। ਆਹ ਸੀ ਇੱਧਰ ਮਾਰੋ ਬਾਜੀ, ਉੱਥੇ ਖੜਾ ਜੀ।
ਦਿਖਾਓ ਜਿਹੜੇ ਪਾੜ ਕੇ ਗਏ ਨੇ।
ਦਿਖਾ ਦੇ, ਦਿਖਾ ਦੇ ਸਾਰੇ।
ਬਾਹਰ ਪਏ ਨੇ ਬਾਹਰ। ਭੈਣ ਚੋ ਕਮਾਲ ਹੋ ਗਈ ਇਹਨਾਂ ਵਾਲੀ ਵੀ ਯਾਰ।
ਬਾਈ ਜੀ।
ਬਾਹਰ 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 ਚਲੋ। ਕਰਵਾਤਾ ਵੀ ਕੰਮ ਫੜਵਾ ਦੇ ਬਦਮਾਸ਼ਾਂ ਨੂੰ ਅੰਦਰ ਵਾੜ ਕੇ ਫੜਵਾ ਦੇ ਕਾਗਜ਼। ਸ਼ਰੇਆਮ ਕਾਗਜ਼ ਫੜੇ ਬਦਮਾਸ਼ਾਂ ਨੂੰ, ਸਾਡੇ ਬੰਦੇ ਨੂੰ ਅੰਦਰ ਨਹੀਂ ਦਿੱਤੇ, ਬਦਮਾਸ਼ ਬੰਦੇ ਅੰਦਰ ਆ ਕੇ ਕਾਗਜ਼ ਫੜ ਗਏ।
ਹੱਥ ਨਹੀਂ ਲਾਣਾ ਕਿਸੇ ਨੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਮਾਣਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਸਾਡੇ ਗਲਾਂ ਦੇ ਹੱਥ ਪਾ ਕੇ ਕਾਗਜ਼ ਖੋਹੇ ਗਏ ਇੱਥੋਂ, ਸ਼ਰੇਆਮ ਫੜੇ ਆ। ਇਹ ਸੁਣੋ,
ਇੱਕ ਮਿੰਟ, ਇੱਥੇ ਖੜੇ, ਸਾਈਡ ਤੋਂ ਖੜ ਜਾ, ਕਿਤੇ ਜਾਈ ਨਾ। ਮੁੰਡਾ ਅੰਦਰ ਫੜਾ ਦੇ ਸੋਮੇ ਨੂੰ।
ਉਹਦੀ ਵਾਈਫ ਦੇ ਪੇਪਰ ਹੈ?
ਉਹ ਨਹੀਂ, ਉਹ ਖੜ ਜਾ, ਅੱਡ ਨਹੀਂ ਮਿਲਦੇ ਲੈ ਕੇ ਆਣੇ ਨੇ।
ਹੈਗੇ, ਹੈਗੇ, ਹੈਗੇ।
ਅਸੀਂ ਨਹੀਂ ਦਿਖਾਣਾ, ਇਹ ਵੀਡੀਓ 'ਚ ਦਿਖਾ ਦਿਓ।
ਦਿਖਾਤੇ, ਦਿਖਾਤੇ ਸਰ।
ਦਿਖਾਤੇ ਸਾਹਿਬ ਜੀ, ਦਿਖਾਤੇ।
ਐਮਐਲਏ ਸਾਹਿਬ, ਕੀ ਹੁਣ ਨਾਮਜ਼ਦਗੀ ਕੈ ਨੰਬਰ ਵਾਰਡ ਤੋਂ ਭਰਨਾ ਹੈ ਉਮੀਦਵਾਰ ਆਪਣਾ?
ਗੱਲ ਸਾਨੂੰ ਪਹਿਲੇ ਹੀ ਡਰ ਸੀ ਜਿਹੜੀ ਹੋਣੀ ਸੀ। ਸਾਡਾ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਆ ਸੋਮਾ ਰਾਮ ਖਨੌਤ, ਅਸੀਂ ਮੈਂ ਨਾਲ ਲੈ ਕੇ ਆਏ ਆ। ਇਸ ਤੋਂ ਪਹਿਲਾਂ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਘਰ ਬੈਠਾ ਸੀ। 20 ਬੰਦਿਆਂ ਨੇ ਉਹਨੂੰ, ਪੁਲਿਸ ਵਾਲਿਆਂ ਨੇ ਜਾ ਕੇ, ਇੱਕ ਮਿੰਟ ਬੇਟਾ, 20 ਬੰਦਿਆਂ ਨੇ ਸ਼ਰੇਆਮ ਉਹਨੂੰ ਜਾ ਕੇ ਚੱਕਣ ਦੀ ਕੋਸ਼ਿਸ਼ ਕੀਤੀ।
ਐਸਐਚਓ ਰੋਣੀ ਸਿੰਘ ਦੇ ਨੇਤਰਤਵ 'ਚ।
ਐਸਐਚਓ ਸਮਾਣਾ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਕੋਸ਼ਿਸ਼ ਕਰਕੇ ਉਹਨੂੰ ਕੱਢ ਕੇ ਇੱਥੇ ਤੱਕ ਲਿਆਏ ਹੈ। ਆਮ ਆਦਮੀ ਦੇ ਪਾਰਟੀ ਦੇ ਗੁੰਡੇ ਇਹਨਾਂ ਨੇ ਗੇਟ ਤੇ ਖੜੇ ਕੀਤੇ ਹੋਏ ਆ। ਪੁਲਿਸ ਦੀ ਮਦਦ ਦੇ ਨਾਲ ਸਾਨੂੰ ਪਤਾ ਅਸੀਂ ਕਿਵੇਂ ਕੈਂਡੀਡੇਟ ਨੂੰ ਅੰਦਰ ਲੈ ਕੇ ਆਏ ਆ, ਔਰ ਉਹ ਜਿਹੜੇ ਸਾਰੇ ਗੁੰਡੇ ਸੀ ਪੁਲਿਸ ਨੇ ਆਪ ਅੰਦਰ ਵਾੜੇ ਆ, ਵਾੜ ਕੇ ਸਾਡੇ ਪੇਪਰ ਖੋਹ ਕੇ ਇੱਥੋਂ ਤੋਂ ਉਹ ਭੱਜ ਗਏ ਹੈਗੇ ਆ।
ਐਮਐਲਏ ਸਾਹਿਬ, ਸਵਾਲ ਬਹੁਤ ਵੱਡਾ, ਤੁਸੀਂ ਅੰਦਰੋਂ ਕਾਗਜ਼ ਬੋਝ ਪਚਾ ਕੇ ਲੈ ਆਏ।
ਹਾਂਜੀ।
ਅੰਦਰ ਤੁਸੀਂ ਨਾਮਜ਼ਦਗੀ ਭਰਨਾ ਹੈ ਤੇ ਅੰਦਰ ਆ ਕੇ ਕਾਗਜ਼ ਫੜ ਗਏ।
ਪੁਲਿਸ ਦੀ ਮਦਦ ਨਾਲ ਹੋਇਆ ਸਾਰਾ, ਪੁਲਿਸ ਨਾਲ ਮਿਲੀ ਹੋਈ ਹੈ। ਤੇ ਜਿਸ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋ
ਇਹ ਚੋਣ ਕਮਿਸ਼ਨ ਸ਼ਿਕਾਇਤ, ਚੋਣ ਕਮਿਸ਼ਨ ਨੂੰ ਸ਼ਿਕਾਇਤ।
ਗੁੰਡਾਗਰਦੀ ਦਾ ਨੰਗਾ ਨਾਚ ਹੈ। ਔਰ ਅੱਜ ਨਹੀਂ ਹੈਗਾ, ਜਿਸ ਦਿਨ ਦਾ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਸਮਾਣੇ ਦਾ ਐਮਐਲਏ ਬਣਿਆ, ਲੋਕਾਂ ਦਾ ਜੀਣਾ ਦੁੱਭਰ ਹੋਇਆ ਵਾ। ਡੈਮੋਕ੍ਰੇਸੀ ਦਾ ਕਤਲ ਘਾਣ ਕੀਤਾ ਹੋਇਆ ਇਹਨਾਂ ਨੇ। ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਹਾਲਾਤ ਆ, ਤੁਸੀਂ ਸਾਰਾ ਪੱਤਰਕਾਰ ਭਾਈਚਾਰਾ ਇੱਥੇ ਖੜਾ ਹੈ। ਸਾਡੇ ਚਾਰ ਐਮਸੀ ਜੇਲ੍ਹ 'ਚ ਜਾ ਚੁੱਕੇ ਆ।
ਇੱਕ ਮਿੰਟ ਤੁਸੀਂ ਸਰ,
ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਚਾਰ ਪਰਚੇ ਹੋ ਚੁੱਕੇ ਆ।
ਚੋਣ ਕਮਿਸ਼ਨ ਸ਼ਿਕਾਇਤ ਕਰੋਗੇ ਸਰ? ਇੱਕ ਮਿੰਟ।
ਜਿਹੜੇ ਐਮਸੀ ਹੈ, ਇਹ ਖੜੇ ਆ ਪੂਰੇ ਡਟ ਕੇ। ਸਾਡਾ ਕੈਂਡੀਡੇਟ ਆਪਣੀ ਵਾਈਫ ਨਾਲ ਇੱਥੇ ਆਇਆ ਸੀ।
ਧੱਕੇ ਨਾਲ ਐਸਐਚਓ ਦੀ ਪ੍ਰੈਜ਼ੈਂਸ ਦੇ ਵਿੱਚ, ਪੁਲਿਸ ਦੀ ਪ੍ਰੈਜ਼ੈਂਸ ਫਾੜੇ ਗਏ, ਪੇਪਰ ਖਿੱਚੇ ਗਏ।
ਐਮਐਲਏ ਸਾਹਿਬ, ਇੱਕ ਸਵਾਲ ਹੈ। ਚੋਣ ਕਮਿਸ਼ਨ ਸ਼ਿਕਾਇਤ।
ਅਸੀਂ ਸਾਰਾ ਕੁਝ ਕਰਾਂਗੇ।
ਮੈਂ ਕੱਢਦਾ ਨਹੀਂ, ਕੱਢਦੇ ਸਾਰੇ ਬਸ।
ਆ ਤੁਸੀਂ ਦੇਖ ਲਿਓ, ਆ ਫਾਈਲਾਂ ਫਟੀਆਂ ਪਈਆਂ ਇੱਥੇ।
ਠੀਕ ਹੈ।
ਜਿਹੜੇ ਗੁੰਡੇ ਆ, ਪੁਲਿਸ ਲੈ ਕੇ ਆਈ ਹੈ।
ਓਕੇ।
ਪੁਲਿਸ ਦੀ ਮਦਦ ਦੇ ਨਾਲ ਕੈਂਡੀਡੇਟ ਤੋਂ ਪੇਪਰ ਖੋਹ ਕੇ, ਜਦੋਂ ਅਸੀਂ ਨੋਮੀਨੇਸ਼ਨ ਕਰਦੇ ਸੀ, ਖੋਹ ਕੇ ਪੇਪਰ ਫਾੜਤੇ ਆ।
ਠੀਕ ਹੈ ਸਰ।
ਪੁਲਿਸ ਹੀ ਗੁੰਡਿਆਂ ਨੂੰ ਲੈ